ਕਿਸਾਨ ਦੋਸਤੋ, monsoon ਦਾ ਸਭ ਨੂੰ ਇੰਤਜ਼ਾਰ ਹੈ, ਭਾਵੇਂ ਕਿ monsoon ਬੜੀ ਤੇਜ਼ੀ ਨਾਲ ਅੱਗੇ ਵਧ ਰਿਹਾ ਹੈ। ਇਸੇ ਦੇ ਨਾਲ ਨਾਲ ਭਾਰਤੀ ਮੌਸਮੀ ਵਿਭਾਗ ਨੇ ਆਪਣਾ ਦੂਜਾ ਫੋਰਕਾਸਟ monsoon ਦਾ ਅਨੁਮਾਨ ਜਾਰੀ ਕੀਤਾ ਹੈ, ਜਿਹੜਾ ਕਿ ਸਤਾਈ ਮਈ ਦੋ ਹਜ਼ਾਰ ਚੌਵੀ ਨੂੰ ਜਾਰੀ ਕੀਤਾ ਹੈ। ਅੱਛਾ, ਪੂਰੀ ਵੀਡੀਓ ਧਿਆਨ ਨਾਲ ਸੁਣਨਾ, ਕਿਸ ਕਿਸ ਏਰੀਏ 'ਚ ਕਿੰਨੀ ਕਿੰਨੀ ਵਰਖਾ ਹੋਣ ਦੀ ਸੰਭਾਵਨਾ ਹੈ, ਬੜੀ ਡਿਟੇਲ ਦੇ ਵਿੱਚ ਇਹਨਾਂ ਨੇ ਦੱਸਿਆ। ਤੇ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ monsoon ਜ਼ਿਆਦਾ ਵਧੀਆ, ਮਤਲਬ ਕਿ ਆਮ ਨਾਲੋਂ ਜ਼ਿਆਦਾ ਵਰਖਾ ਹੋਏਗੀ, ਜਿਹਦੇ ਵਿੱਚ ਇਹਨਾਂ ਨੇ ਕੁਝ ਜਗ੍ਹਾ ਤੇ ਹੜ੍ਹ ਆਉਣ, ਹੋਰ ਚੀਜ਼ਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਦੀ ਵੀ ਇਹ ਗੱਲ ਕੀਤੀ ਹੈ। ਤਾਂ ਆਪਾਂ ਸ਼ੁਰੂ ਕਰਦੇ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਫਤਿਹ ਸਾਂਝ ਪਾਉਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਸਭ ਤੋਂ ਪਹਿਲੀ ਗੱਲ ਇਹਨਾਂ ਨੇ ਕਿਹਾ ਕਿ ਜਿਹੜਾ monsoon ਹੈਗਾ ਆਮ ਨਾਲੋਂ ਜ਼ਿਆਦਾ ਵਰਖਾ ਹੋਏਗੀ, ਮੈਂ ਕਿਹਾ ਇੱਕ ਸੌ ਛੇ ਪਰਸੈਂਟ ਹੋਏਗੀ, ਪਲੱਸ ਮਾਈਨਸ ਚਾਰ ਪਰਸੈਂਟ, ਮਤਲਬ ਕਿ ਇੱਕ ਸੌ ਦੋ ਵੀ ਹੋ ਸਕਦੀ ਹੈ, ਇੱਕ ਸੌ ਦਸ ਵੀ ਹੋ ਸਕਦੀ ਹੈ। ਤਾਂ ਕਹਿਣ ਦਾ ਮਤਲਬ ਹੈ ਕਿ ਦੋਵੇਂ ਚਾਂਸ ਦੇ ਵਿੱਚ ਵਰਖਾ ਆਮ ਨਾਲੋਂ ਵੱਧ ਹੀ ਹੋਏਗੀ। ਤੇ ਦੂਸਰੀ ਗੱਲ ਇਹਨਾਂ ਨੇ ਕਿਹਾ ਹੈ ਕਿ ਲਗਭਗ ਪੂਰੇ ਹੀ ਭਾਰਤ ਦੇ ਵਿੱਚ ਜਿਹੜੀ monsoon ਦੀ ਵਰਖਾ ਆਮ ਨਾਲੋਂ ਜੂਨ ਤੋਂ ਲੈ ਕੇ ਸਤੰਬਰ ਦੇ ਵਿੱਚ ਜ਼ਿਆਦਾ ਹੋਏਗੀ। ਅਗਲੀ ਗੱਲ ਇਹ ਕਰ ਰਹੇ ਹੈ ਕਿ ਜੇ ਭਾਰਤ ਨੂੰ ਅਸੀਂ ਅਲੱਗ-ਅਲੱਗ ਹਿੱਸਿਆਂ 'ਚ ਵੰਡੀਏ ਤਾਂ ਜੂਨ ਤੋਂ ਸਤੰਬਰ ਦੇ ਵਿੱਚ ਜਿਹੜਾ ਸਾਡਾ ਸੈਂਟਰਲ ਤੇ ਸਾਊਥ ਪੈਨਿਨਸੂਲਰ ਇੰਡੀਆ ਹੈ, ਇੱਥੇ ਇੱਕ ਸੌ ਛੇ ਪਰਸੈਂਟ, ਜਿਹੜਾ ਸਾਡਾ ਉੱਤਰ ਪੱਛਮ ਭਾਰਤ ਹੈ ਜਿੱਥੇ ਅਸੀਂ ਰਹਿੰਦੇ ਹਾਂ, ਇੱਥੇ ਬਾਨਵੇਂ ਤੋਂ ਇੱਕ ਸੌ ਅੱਠ ਪਰਸੈਂਟ, ਤੇ ਜਿਹੜਾ ਸਾਡਾ ਉੱਤਰ ਪੂਰਬੀ ਭਾਰਤ ਹੈ ਉੱਥੇ ਵਰਖਾ ਘੱਟ ਹੋਏਗੀ ਚੁਰਾਨਵੇਂ ਪਰਸੈਂਟ। ਆਪਾਂ ਅੱਗੇ ਗੱਲ ਕਰਦੇ ਹਾਂ। ਅੱਛਾ, ਉੱਤਰ ਪੱਛਮ ਦੇ ਵਿੱਚ ਵੀ ਜਿਹੜਾ ਉੱਤਰ ਪੱਛਮ ਦਾ ਉੱਤਰੀ ਹਿੱਸਾ ਹੈ ਤੇ ਨਾਲ ਪੂਰਬੀ ਹਿੱਸਾ ਹੈ, ਉੱਥੇ ਵਰਖਾ ਘੱਟ ਹੋ ਸਕਦੀ ਹੈ, ਇਹ ਧਿਆਨ ਰੱਖਣਾ, ਅੱਗੇ ਜਾ ਕੇ ਕਲੀਅਰ ਕਰਦਾ। ਤਾਂ ਸਾਊਥ ਵੈਸਟ ਜਿਹੜੀ monsoon ਹੈਗੀ ਹੈ ਪੂਰੇ ਭਾਰਤ ਦੇ ਵਿੱਚ ਆਮ ਤੌਰ ਤੇ ਜਿਹੜਾ ਖਾਸ ਤੌਰ ਤੇ ਰੇਨ ਫੈਡ ਏਰੀਆ ਉੱਥੇ ਅਬੋਵ ਨਾਰਮਲ ਰਹੇਗੀ, ਮਤਲਬ ਕਿ ਆਮ ਨਾਲੋਂ ਚੰਗੀ ਵਰਖਾ ਹੋਏਗੀ। ਤਾਂ ਇਹਦਾ ਮਤਲਬ ਕਿ ਬਰਾਨੀ ਖੇਤੀ ਚੰਗੀ ਹੋਏਗੀ, ਠੀਕ ਹੈ। ਇੱਕ ਗੱਲ ਇਹਨਾਂ ਨੇ ਜੂਨ ਦੇ ਵਿੱਚ ਗਰਮੀ ਦੀ ਵੀ ਕੀਤੀ ਹੈ। ਜੂਨ ਦੀ ਗਰਮੀ ਇਹ ਕਹਿ ਰਹੇ ਹੈ ਕਿ ਜੂਨ ਦੇ ਵਿੱਚ ਹੀਟ ਵੇਵ ਕਈ ਸਾਰੇ ਇਲਾਕਿਆਂ 'ਚ ਚੱਲੇਗੀ ਤੇ ਤਾਪਮਾਨ ਆਮ ਨਾਲੋਂ ਜ਼ਿਆਦਾ ਰਹਿਣਗੇ, ਜੂਨ ਦੇ ਵਿੱਚ ਵੀ ਲੋ ਚੱਲਦੇ ਰਹਿਣ ਦੀ ਸੰਭਾਵਨਾ ਰਹੇਗੀ, ਠੀਕ ਹੈ। ਤੇ ਉੱਤਰ ਪੱਛਮ ਭਾਰਤ ਦੇ ਵਿੱਚ ਕਈ ਜਗ੍ਹਾ ਤੇ ਜਿਹੜਾ ਕਿ ਤਾਪਮਾਨ ਜੂਨ ਦੇ ਵਿੱਚ ਆਮ ਨਾਲੋਂ ਵੱਧ ਰਹਿਣਗੇ। ਸਭ ਤੋਂ ਖੁਸ਼ੀ ਦੀ ਗੱਲ ਹੈ ਕਿ ਲਾ ਨੀਨਾ ਜਿਹੜਾ ਹੈਗਾ ਤਕੜਾ ਹੋ ਰਿਹਾ ਹੈ ਤੇ ਆਈਓਡੀ ਸਾਡੇ ਹੱਕ ਦੇ ਵਿੱਚ ਹੈ, ਪੋਜ਼ਿਟਿਵ ਹੈ, ਠੀਕ ਹੈ। ਹੁਣ ਇਹ ਸਭ ਦੇ ਨਾਲ ਵਰਖਾ ਕਿਵੇਂ ਹੋ ਰਹੀ ਹੈ ਇਹ ਤੁਸੀਂ ਦੇਖੋਗੇ ਇੱਥੋਂ। ਸਭ ਤੋਂ ਪਹਿਲਾਂ ਤੁਸੀਂ ਦੇਖਦੇ ਹੋ ਕਿ ਸੰਭਾਵਨਾ ਕਿੰਨੀ, ਦੇਖੋ ਕੇਵਲ ਦਸ ਪਰਸੈਂਟ ਸੰਭਾਵਨਾ ਹੈ ਕਿ ਵਰਖਾ ਘੱਟ ਹੋ ਸਕਦੀ ਹੈ, ਉਨੱਤੀ ਪਰਸੈਂਟ ਸੰਭਾਵਨਾ ਹੈ ਕਿ ਵਰਖਾ ਐਕਸੈਸ ਦੇ ਵਿੱਚ ਹੋਏਗੀ, ਮਤਲਬ ਕਿ ਇੱਕ ਸੌ ਦਸ ਪਰਸੈਂਟ ਤੋਂ ਵੀ ਜ਼ਿਆਦਾ ਹੋਏਗੀ, ਤੇ ਤਰੇਹਠ ਪਰਸੈਂਟ ਸੰਭਾਵਨਾ ਹੈ ਵਰਖਾ ਆਮ ਜਾਂ ਆਮ ਨਾਲੋਂ ਜ਼ਿਆਦਾ ਹੋਏਗੀ। ਜੇ ਅਸੀਂ ਟੋਟਲ ਗੱਲ ਕਰੀਏ ਤਾਂ ਤੁਹਾਡੀ ਨੱਬੇ ਪਰਸੈਂਟ ਸੰਭਾਵਨਾ ਹੈ ਕਿ ਵਰਖਾ ਆਮ ਜਾਂ ਆਮ ਨਾਲੋਂ ਵੱਧ ਹੋਏਗੀ। ਤਾਂ ਇਹ ਕਾਫੀ ਤਕੜੀ ਸੰਭਾਵਨਾ ਆਪਾਂ ਇਹਨੂੰ ਕਹਿ ਸਕਦੇ ਹਾਂ। ਤਾਂ ਇਸ ਹਿਸਾਬ ਦੇ ਨਾਲ ਜਿਹੜੀ ਹੈਗੀ ਹੈ ਵਰਖਾ ਚੰਗੀ ਵਰਖਾ ਦੇਖਣ ਨੂੰ ਮਿਲ ਸਕਦੀ ਹੈ। ਜੇ ਅਸੀਂ ਜ਼ੋਨ ਵਾਈਜ਼ ਇਹਨਾਂ ਦੁਆਰਾ ਵੰਡਿਆ, ਦੇਖੋ ਸਾਡੇ ਉੱਤਰ ਪੱਛਮ ਭਾਰਤ 'ਚ ਕੀ ਹੈ, ਇਕਤਾਲੀ ਪਰਸੈਂਟ ਸੰਭਾਵਨਾ ਹੈ ਕਿ ਵਰਖਾ ਆਮ ਨਾਲੋਂ ਵੱਧ ਹੋਏਗੀ।
ਸੈਂਟਰਲ ਭਾਰਤ 'ਚ ਕੀ ਹੈ? ਅਠਾਹਠ ਪਰਸੈਂਟ ਸੰਭਾਵਨਾ ਹੈ ਕਿ ਵਰਖਾ ਆਮ ਨਾਲੋਂ ਵੱਧ ਹੋਏਗੀ। ਸਾਊਥ ਪੈਨਿਨਸੂਲਾ ਦੇ ਵਿੱਚ ਇਕਹੱਤਰ ਪਰਸੈਂਟ ਸੰਭਾਵਨਾ ਹੈ ਕਿ ਵਰਖਾ ਆਮ ਨਾਲੋਂ ਵੱਧ ਹੋਏਗੀ। ਕੇਵਲ ਉੱਤਰ ਪੂਰਬ ਭਾਰਤ 'ਚ ਪਚਵੰਜਾ ਪਰਸੈਂਟ ਸੰਭਾਵਨਾ ਹੈ ਕਿ ਵਰਖਾ ਆਮ ਨਾਲੋਂ ਘੱਟ ਹੋਏਗੀ ਤੇ ਕੋਰ ਜ਼ੋਨ ਦੇ ਵਿੱਚ ਸਤਵੰਜਾ ਪਰਸੈਂਟ ਸੰਭਾਵਨਾ ਹੈ ਕਿ ਵਰਖਾ ਆਮ ਨਾਲੋਂ ਜ਼ਿਆਦਾ ਹੋਏਗੀ। ਤਾਂ ਕੁੱਲ ਮਿਲਾ ਕੇ ਜੋ ਇਹਨਾਂ ਦੇ ਪਿਕਚਰ ਆ ਰਹੇ ਹੈ, ਉਹ ਇਹੀ ਸ਼ੋਅ ਕਰ ਰਹੇ ਹੈ ਕਿ ਜਿਹੜੀ ਵਰਖਾ ਹੈਗੀ ਆ, ਆਮ ਨਾਲੋਂ ਵੱਧ ਹੋਣ ਵਾਲੀ ਹੈ। ਭਾਵੇਂ ਕਿ ਜਿਹੜਾ ਪੁਰਾਣਾ ਫੋਰਕਾਸਟ ਸੀ ਇਹਨਾਂ ਦਾ, ਉਹਦੇ ਵਿੱਚ ਪੰਜਾਬ ਦੇ ਵਿੱਚ ਤੇ ਹਰਿਆਣੇ ਦੇ ਵਿੱਚ ਹਾਲਾਤ ਜੇ ਸਹੀ ਨਹੀਂ ਲੱਗਦੇ ਸੀਗੇ, ਪਰੰਤੂ ਆਹ ਜਿਹੜਾ ਹੁਣ ਨਵਾਂ ਚਿੱਤਰ ਹੈ, ਇਹ ਇਹਨਾਂ ਨੇ ਦੱਸਿਆ ਹੈ ਕਿ ਜੂਨ ਤੋਂ ਲੈ ਕੇ ਸਤੰਬਰ ਤੱਕ ਵਰਖਾ ਕਿਵੇਂ ਹੋਏਗੀ। ਜੇ ਤੁਸੀਂ ਇਹ ਇਸ ਨੂੰ ਦੇਖੋਗੇ ਤਾਂ ਕਲੀਅਰ ਹੋਏਗਾ ਕਿ ਪੂਰਾ ਹੀ ਭਾਰਤ ਨੀਲੇ ਦੇ ਵਿੱਚ ਹੈ। ਨੀਲੇ ਦੇ ਵਿੱਚ ਵੀ ਆ ਕੁਝ ਹਿੱਸੇ ਤਾਂ ਗੂੜ੍ਹੇ ਨੀਲੇ ਚ ਆ ਗਏ ਹੈ। ਈਵਨ ਕਿ ਜੈਸਲਮੇਰ ਵਾਲੇ ਪਾਸੇ ਵੀ ਗੂੜ੍ਹੇ ਨੀਲੇ ਚ ਆਏ ਫਿਰਦੇ ਆ, ਗੁਜਰਾਤ ਚ ਆਏ ਫਿਰਦੇ ਆ। ਆਹ ਤਾਂ ਇਸ ਕਰਕੇ ਹੈ ਕਿਉਂਕਿ ਆਪਾਂ ਨੂੰ ਪਹਿਲਾਂ ਹੀ ਪਤਾ ਹੈ ਕਿ ਜਦੋਂ ਆਈਓਡੀ ਅਨੁਕੂਲ ਹੈ ਤਾਂ ਫਿਰ ਅਰਬ ਸਾਗਰ ਦੇ ਤੂਫਾਨ ਬਣਨਗੇ। ਜੇ ਅਰਬ ਸਾਗਰ ਵਾਲੇ ਤੂਫਾਨ ਬਣਦੇ ਆ ਤਾਂ ਉਹ ਫਿਰ ਇਸ ਤਰੀਕੇ ਨਾਲ ਨਾਲ ਜਾ ਕੇ ਐਂ ਵਰਖਾ ਕਰਨਗੇ, ਠੀਕ ਹੈ। ਤੇ ਲੇਕਿਨ ਕੇਵਲ ਸਾਡੀਆਂ ਆਹ ਜਿਹੜੀਆਂ ਈਸਟਰਨ ਸਟੇਟ ਹੈ, ਆਹ ਕੁਛ ਉੜੀਸਾ ਦਾ ਏਰੀਆ ਹੈ, ਹਿਮਾਚਲ ਦਾ ਏਰੀਆ, ਕੁਛ ਉੱਤਰਾਖੰਡ ਦਾ ਏਰੀਆ, ਲਦਾਖ ਹੈ ਤੇ ਜੰਮੂ ਹੈ। ਇਹ ਜਿਹੜੇ ਏਰੀਏ ਹੈ, ਇਹਨਾਂ ਦੇ ਵਿੱਚ, ਜੰਮੂ ਦੇ ਵਿੱਚ ਵਰਖਾ ਹੋਏਗੀ, ਠੀਕ ਹੈ। ਇਹ ਉੱਪਰਲੇ ਹਿੱਸੇ 'ਚ ਵਰਖਾ ਇਹ ਘੱਟ ਹੈ, ਮਤਲਬ ਕਿ ਜੰਮੂ 'ਚ ਵਰਖਾ ਹੋਏਗੀ। ਹਿਮਾਚਲ ਦਾ ਉੱਪਰਲਾ ਹਿੱਸਾ, ਉੱਤਰਾਖੰਡ ਦਾ ਹਿੱਸਾ ਤੇ ਲਦਾਖ, ਇਸ ਏਰੀਏ ਦੇ ਵਿੱਚ ਵਰਖਾ ਆਮ ਨਾਲੋਂ ਘੱਟ ਹੋ ਸਕਦੀ ਹੈ।
ਉੱਤਰਾਖੰਡ 'ਚ ਵਰਖਾ ਆਮ ਨਾਲੋਂ ਵੱਧ ਹੈ, ਪਰੰਤੂ ਉੱਤਰਾਖੰਡ ਦੇ ਕੁਝ ਹਿੱਸਿਆਂ ਦੇ ਵਿੱਚ ਵਰਖਾ ਘੱਟ ਹੈ।
ਬਾਕੀ ਲਗਭਗ ਭਾਰਤ ਦਾ ਹਰ ਇੱਕ ਹਿੱਸਾ ਜਿਹੜਾ ਹੈਗਾ, ਉੱਥੇ ਵਰਖਾ ਆਮ ਨਾਲੋਂ ਵੱਧ ਆਉਣ ਦੀ ਸੰਭਾਵਨਾ ਹੈ। ਤੁਸੀਂ ਇਹ ਦੇਖੋ ਕਿ ਨੀਲਾ ਜਿਹੜਾ ਰੰਗ ਹੈ, ਇਹ ਸ਼ੋਅ ਕਰਦਾ ਹੈ। ਜਿੰਨਾ ਜ਼ਿਆਦਾ ਨੀਲਾ ਗੂੜ੍ਹਾ ਹੁੰਦਾ ਜਾਊਗਾ, ਓਨੀ ਜ਼ਿਆਦਾ ਸੰਭਾਵਨਾ ਹੈ ਕਿ ਵਰਖਾ ਆਮ ਨਾਲੋਂ ਵੱਧ ਹੋਏਗੀ। ਤਾਂ ਸਾਡੇ ਇੱਥੇ ਲਗਭਗ ਪੈਂਹਠ ਪਰਸੈਂਟ ਤੋਂ ਉੱਤੇ ਸੰਭਾਵਨਾ ਦਿਖਾਈ ਦੇ ਰਹੀ ਕਿ ਵਰਖਾ ਆਮ ਨਾਲੋਂ ਵੱਧ ਹੋਏਗੀ। ਤਾਂ ਕੁੱਲ ਮਿਲਾ ਕੇ ਜਦੋਂ ਇਹ ਸਥਿਤੀਆਂ ਬਣ ਰਹੀਆਂ ਤਾਂ ਪੰਜਾਬ ਵਾਲਿਓ ਇੱਕ ਗੱਲ ਯਾਦ ਰੱਖਿਓ ਜੋ, ਕਿਉਂਕਿ ਹਿਮਾਚਲ ਦੇ ਪਹਾੜਾਂ ਦੇ ਉੱਤੇ ਵਰਖਾ ਘੱਟ ਹੋ ਰਹੀ ਹੈ, ਤਾਂ ਪਰਮਾਤਮਾ ਦੀ ਕਿਰਪਾ ਰਹੇਗੀ ਕਿ ਹਿਮਾਚਲ ਵਾਲੇ ਪਾਸੇ ਹੜ੍ਹਾਂ ਤੋਂ ਸਾਡਾ ਬਚਾਅ ਹੋ ਸਕਦਾ ਹੈ, ਠੀਕ ਹੈ। ਪਰੰਤੂ ਜੇਕਰ ਇੱਧਰੋਂ ਸ਼ੁਰੂਆਤੀ ਸਿਸਟਮ ਕੋਈ ਉੱਪਰ ਚਲਾ ਜਾਂਦਾ ਹੈ ਤੇ ਇਹ ਹਿੱਸੇ ਦੇ ਵਿੱਚ, ਜਿਵੇਂ ਕਿ ਆਹ ਜੋ ਹਿੱਸਾ ਹੈਗਾ, ਇਹ ਮੰਡੀ ਏਰੀਆ, ਸ਼ਿਮਲਾ ਏਰੀਆ, ਇਸ ਏਰੀਆ 'ਚ ਵਰਖਾ ਜ਼ਿਆਦਾ ਹੁੰਦੀ ਹੈ, ਤਾਂ ਫਿਰ ਉਹ ਦੁਬਾਰਾ ਪ੍ਰਭਾਵਿਤ ਕਰ ਸਕਦਾ। ਮਤਲਬ ਕਿ ਇਹਨੂੰ ਅਸੀਂ ਅਣਗੌਲਿਆ ਨਹੀਂ ਕਰ ਸਕਦੇ ਇਸ ਸਾਲ ਕਿ ਕੀ ਸਥਿਤੀ ਰਹਿ ਸਕਦੀ ਹੈ। ਦੇਖੋ, ਭਾਰਤੀ ਮੌਸਮ ਵਿਭਾਗ ਨੇ ਸਾਫ਼ ਲਿਖਿਆ, ਇਹ ਕੀ ਕਹਿੰਦੇ ਆ ਕਿ above normal rainfall can boost agriculture। ਆਮ ਨਾਲੋਂ ਵੱਧ ਵਰਖਾ ਹੋਣ ਤੇ ਆਮ ਨਾਲੋਂ ਵੱਧ ਵਰਖਾ ਹੋਣ ਤੇ ਖੇਤੀਬਾੜੀ ਦੇ ਚੰਗੇ ਝਾੜ ਆ ਸਕਦੇ ਆ, ਆਉਣਗੇ, ਕਿਉਂਕਿ ਬਰਾਨੀ ਏਰੀਆ ਦੇ ਵਿੱਚ ਇਹ ਵਰਦਾਨ ਸਾਬਤ ਹੋਏਗੀ, ਪਾਣੀ ਦੀ ਕੋਈ ਕਮੀ ਨਹੀਂ ਆਏਗੀ। But also brings risk of flooding। ਇਹ ਕਹਿੰਦੇ ਆ ਕਿ ਆਮ ਨਾਲੋਂ ਵੱਧ ਵਰਖਾ ਹੋਣ ਦੇ ਨਾਲ ਕੁਝ ਜਗ੍ਹਾ ਤੇ ਹੜ੍ਹ ਆ ਸਕਦੇ ਆ, ਟਰਾਂਸਪੋਰਟੇਸ਼ਨ ਡਿਸਰਪਸ਼ਨ ਹੋ ਸਕਦੀਆਂ, ਮਤਲਬ ਕਿ ਇਹ ਸੜਕਾਂ ਵਗੈਰਾ ਟੁੱਟਣਾ, ਟਰਾਂਸਪੋਰਟ ਦਾ ਦਿੱਕਤ ਹੋਣੀ, ਇਹ ਪਬਲਿਕ ਹੈਲਥ ਦੇ ਇਸ਼ੂ ਹੋਣੇ, ਈਕੋ ਸਿਸਟਮ, ਦਰਖਤ ਉਖੜਨੇ, ਇਸ ਤਰ੍ਹਾਂ ਦੀਆਂ ਚੀਜ਼ਾਂ ਹੋ ਸਕਦੀਆਂ। ਤਾਂ ਇਸ ਨੂੰ ਸਾਰੇ ਨੂੰ ਮੈਨੇਜ ਕਰਨ ਵਾਸਤੇ ਇਸ ਸਭ ਦੇ ਲਈ ਸਰਵੀਲੈਂਸ ਆਈਐਮਡੀ ਵੱਲੋਂ ਵਧਾ ਦਿੱਤੀ ਗਈ ਹੈ ਤੇ ਟਾਈਮ ਟੂ ਟਾਈਮ ਵਾਰਨਿੰਗ ਜਾਰੀ ਕੀਤੀ ਜਾਊਗੀ ਤੇ ਆਪਣਾ ਉਸ ਹਿਸਾਬ ਦੇ ਨਾਲ ਸਾਨੂੰ ਜਿਹੜਾ ਹੈਗਾ ਅੱਗੇ ਚੱਲਣਾ ਪਏਗਾ। ਤਾਂ ਕੁੱਲ ਮਿਲਾ ਕੇ ਭਾਰਤੀ ਮੌਸਮ ਵਿਭਾਗ ਕਹਿ ਰਿਹਾ ਹੈ ਕਿ ਕਈ ਸਾਰੇ ਇਲਾਕੇ ਇਹੋ ਜਿਹੇ ਹੋਣਗੇ ਜਦੋਂ ਜਿੱਥੇ ਆਮ ਨਾਲੋਂ ਵੱਧ ਵਰਖਾ ਹੋਏਗੀ ਤਾਂ ਉੱਥੇ ਹੜ੍ਹਾਂ ਵਰਗੀ ਸਥਿਤੀ ਵੀ ਬਣ ਸਕਦੀ ਹੈ। ਤੇ ਬਾਕੀ ਜਿਹੜੀ ਗੱਲ ਹੈਗੀ ਹੈ ਕਿ ਹੁਣ ਮੈਂ ਤੁਹਾਡੇ ਲਈ ਕਿ ਆਪਾਂ ਕੀ ਗੱਲ ਕਰੀਏ, ਆਪਾਂ ਪੰਜਾਬ ਵਾਲੇ ਕੀ ਗੱਲ ਕਰੀਏ, ਆਪਾਂ ਇਹ ਕਹਿ ਸਕਦੇ ਹਾਂ ਕਿ ਦੇਖੋ, ਭਾਰਤੀ ਮੌਸਮ ਵਿਭਾਗ ਦੀ ਰਿਪੋਰਟ ਨੂੰ ਆਪਾਂ ਸੌ ਪਰਸੈਂਟ ਸਹੀ ਮੰਨ ਕੇ ਚੱਲਾਂਗੇ, ਠੀਕ? ਤਾਂ ਇਹਨੂੰ ਸਹੀ ਮੰਨਦੇ ਹੋਏ ਅਸੀਂ ਇਹ ਕਹਾਂਗੇ ਕਿ ਜਿਹੜੇ ਇਲਾਕੇ ਹੈਗੇ ਨੀਵੇਂ, ਥੋੜ੍ਹਾ ਜਿਹਾ ਝੋਨਾ ਉਹ 'ਚ ਟਾਈਮਲੀ ਲਾਉਣ ਦੀ ਕੋਸ਼ਿਸ਼ ਕਰੋ, ਠੀਕ ਹੈ? ਤੇ ਬਾਕੀ ਆਪਣਾ ਪਾਣੀ ਦਾ ਪ੍ਰਬੰਧ ਸ਼ੁਰੂ ਤੋਂ ਹੀ ਉਸ ਤਰੀਕੇ ਨਾਲ ਰੱਖੋ ਕਿ ਜੇ ਕਿਸੇ ਏਰੀਆ 'ਚ ਕੋਈ ਇਹੋ ਜਿਹੀ ਸਥਿਤੀ ਬਣਦੀ ਹੈ ਤਾਂ ਆਪਾਂ ਕਿਵੇਂ ਕਿਸ ਤਰੀਕੇ ਨਾਲ ਕਿ ਕੱਢਣਾ ਹੈ। ਤਾਂ ਇੱਧਰਲੇ ਹਾਲਾਤਾਂ ਦੇ ਵਿੱਚ ਵੀ ਸਾਨੂੰ ਇਹ ਚਾਹੀਦਾ ਕਿ ਜਿੰਨੇ ਸਾਡੇ ਬੰਨ੍ਹ ਨੇ, ਅਸੀਂ ਦੇਖੋ ਸਾਰੇ ਪੰਜਾਬ ਵਾਲੇ ਬਾਅਦ 'ਚ ਭੱਜਾਂਗੇ, ਇਹ ਰਾਸ਼ਨ ਲੈ ਕੇ ਭੱਜਾਂਗੇ, ਆਪਾਂ ਸਾਰਾ ਕੁਝ ਕਰਾਂਗੇ। ਹਜੇ ਤੀਕ ਝੋਨਾ ਲਾਉਣ 'ਚ ਟਾਈਮ ਹੈ, ਖੇਤ ਖਾਲੀ ਪਏ ਹੈ, ਬੰਨਾਂ ਦੀ ਸੇਵਾ ਕਰ ਦਿਓ। ਜਿੰਨੀ ਵੱਧ ਤੋਂ ਵੱਧ ਸੇਵਾ ਹੁੰਦੀ ਹੈ, ਪੰਜਾਬ ਵਾਲਿਓ ਇਕੱਠੇ ਹੋ ਕੇ ਬੰਨਾਂ ਦੀ ਸੇਵਾ ਜ਼ਰੂਰ ਕਰ ਦਿਓ ਕਿ ਜਿੱਥੇ ਕਿਤੇ ਕਮਜ਼ੋਰ ਬੰਨ ਹੈਗੇ ਆ ਉੱਥੇ ਮਿੱਟੀ ਪਾਈ ਜਾਵੇ। ਮੈਂ ਨਹੀਂ ਕਹਿ ਰਿਹਾ, ਦੇਖੋ ਇਹ ਕੱਲ੍ਹ ਨੂੰ ਤੁਸੀਂ ਕਹੋਗੇ ਕਿ ਯਾਰ ਤੂੰ ਹੜ੍ਹ ਤਾਂ ਆਇਆ ਨਹੀਂ, ਤੂੰ ਐਵੇਂ ਰੌਲਾ ਪਾਈ ਜਾਂਦਾ। ਮੈਂ ਵੀ ਤਾਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਹੜ੍ਹ ਨਹੀਂ ਆਉਣਾ ਚਾਹੀਦਾ, ਨਾ ਆਵੇ, ਠੀਕ ਹੈ? ਪਰੰਤੂ ਆਈਐਮਡੀ ਕਹਿ ਰਿਹਾ ਹੈ ਕਿ ਕੁਛ ਹਿੱਸੇ ਦੇ ਵਿੱਚ ਇਹੋ ਜਿਹੀ ਸਥਿਤੀ ਬਣ ਸਕਦੀ ਹੈ। ਜੇ ਭਾਰਤੀ ਮੌਸਮ ਵਿਭਾਗ ਕਹਿ ਰਿਹਾ ਕਿ ਇਹੋ ਜਿਹੀ ਸਥਿਤੀ ਬਣ ਸਕਦੀ ਹੈ, ਤਾਂ ਫਿਰ ਸਾਨੂੰ ਕੱਲ੍ਹ ਨੂੰ ਚੱਕ ਕੇ ਟਰਾਲੀਆਂ ਸਮਾਨ ਲੈ ਕੇ ਜਾਣ ਨਾਲੋਂ ਅੱਜ ਹੀ ਭਰਾਵਾਂ ਦੀ ਥੋੜ੍ਹੀ ਥੋੜ੍ਹੀ ਬਾਂਹ ਫੜ ਲਈਏ, ਅੱਜ ਹੀ ਜਿਹੜੀਆਂ ਇਹ ਸਥਿਤੀਆਂ ਉਸ ਹਿਸਾਬ ਨਾਲ ਕਰ ਲਈਏ। ਪਰੰਤੂ ਭਾਵੇਂ ਕਿ ਸਾਨੂੰ ਬਹੁਤ ਜ਼ਿਆਦਾ ਇਹ ਲੱਗ ਰਿਹਾ ਹੈ ਕਿ ਹਿਮਾਚਲ ਦੇ ਵਿੱਚ ਵਰਖਾ ਘੱਟ ਹੈ, ਪੰਜਾਬ ਨੂੰ ਇੱਧਰਲਾ ਪਾਣੀ ਤੋਂ ਖਤਰਾ ਘੱਟ ਹੈ, ਪਰੰਤੂ ਜਦੋਂ ਮੌਸਮ ਆਮ ਨਾਲੋਂ ਵਰਖਾ ਵੱਧ ਹੈ ਉਦੋਂ ਉੱਨੀ ਇੱਕੀ ਹੋਣ ਦਾ ਕੋਈ ਪਤਾ ਨਹੀਂ ਲੱਗਦਾ ਕਿ ਕਿਹੜੇ ਪਾਸੇ ਨੂੰ ਹੋ ਜਾਣਾ ਹੈ, ਕਿਉਂਕਿ ਤੁਸੀਂ ਦੇਖਦੇ ਹੋ ਕਿ ਨੀਲਾ ਨੀਲਾ ਪਿਆ ਹੈ। ਜ਼ਰੂਰੀ ਨਹੀਂ ਹੈਗਾ ਕਿ ਸਿਸਟਮ ਜਿਹੜਾ ਹੈਗਾ ਇਸੇ ਤਰੀਕੇ ਨਾਲ ਹਿਮਾਚਲ 'ਚ ਵਰਖਾ ਘੱਟ ਹੋਵੇ, ਹੋ ਸਕਦਾ ਹਿਮਾਚਲ 'ਚ ਵਰਖਾ ਵੱਧ ਜੇ, ਕਿਉਂਕਿ ਹਿਮਾਚਲ ਦੇ ਹੇਠਲੇ ਇਲਾਕਿਆਂ 'ਚ ਵਰਖਾ ਹੋ ਰਹੀ ਹੈ ਨਾ, ਉੱਤਰਾਖੰਡ ਦੇ ਵਿੱਚ ਵਰਖਾ ਹੋ ਰਹੀ ਹੈ ਨਾ, ਕੁਝ ਹਿੱਸਾ ਹੀ ਹੈ ਨਾ ਉੱਤਰਾਖੰਡ ਦੇ ਜਿੱਥੇ ਵਰਖਾ ਨਹੀਂ ਹੋਣੀ। ਤਾਂ ਇਸ ਕਰਕੇ ਆਪਣਾ ਆਪਾਂ ਧਿਆਨ ਰੱਖੀਏ। ਤੇ ਇਹ ਭਾਰਤੀ ਮੌਸਮ ਵਿਭਾਗ ਦੀ ਜਿਹੜੀ ਹੈਗੀ ਹੈ ਪ੍ਰੋਡਕਸ਼ਨ ਹੈ, ਇਹ ਉਹ ਮੇਰੇ ਵੱਲੋਂ ਪੜ੍ਹ ਕੇ ਸੁਣਾਈ ਗਈ ਹੈ, ਮੇਰੇ ਵੱਲੋਂ 'ਚ ਕੁਝ ਵੀ ਐਡ ਨਹੀਂ ਕੀਤਾ ਗਿਆ।